ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰਿਆ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਹਜੂਰ ਗਰੀਬ ਨਵਾਜ ਕਿਲੇ ਵਾਲੇ ਸੱਚੇ ਪਾਤਸ਼ਾਹ ਜੀ ਦੇ ਨਵੇਂ ਬਣੇ ਪਵਿੱਤਰ ਸਥਾਨ ਤੇ ਦੂਰ ਦਰਾਡੇ ਦੀਆਂ ਸੰਗਤਾਂ ਨਾਲ ਨੌਸ਼ਹਿਰਾ ਸਾਹਿਬ ਦੀ ਸੰਗਤ, ਲੁਧਿਆਣੇ ਦੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਦੇਣ ਵਾਸਤੇ ਇੱਥੇ ਹਾਜ਼ਰ ਹੋਏ ਨੇ। ਲੁਧਿਆਣੇ ਦੀ ਸੰਗਤ ਸੱਚੀ ਮੁੱਚੀ ਸ਼ਲਾਘਾ ਦੇ ਯੋਗ ਹੈ। ਸਾਧ ਸੰਗਤ ਜੀ, ਗੁਰਦੁਆਰੇ ਲੁਧਿਆਣੇ ਸ਼ਹਿਰ 'ਚ ਬੜੇ ਨੇ, ਪਰ ਇਹ ਕਿਲੇ ਵਾਲੇ ਦਾ ਸਥਾਨ, ਇੱਥੇ ਮਰਯਾਦਾ ਦਾ ਪਹਿਰਾ ਹੈ। ਇਹ ਇਸ ਵਾਸਤੇ ਅਸਥਾਨ ਹੈ। ਸਾਡੇ ਪਵਿੱਤਰ ਅਸਥਾਨ ਸ੍ਰੀ ਮੰਜਾ ਸਾਹਿਬ ਗਰੀਬ ਨਵਾਜ ਹਰ ਵਕਤ ਹਾਜ਼ਰ ਨਾਜ਼ਰ, ਹਰ ਵਕਤ ਇਹੋ ਹੀ ਬਚਨ, ਰਹਿਤ ਦਾ ਬਚਨ, ਰਹਿਤ ਰੱਖੋ। ਸਾਡੀ ਸੰਗਤ ਦੀ ਨੀਂਹ ਹੀ ਰਹਿਤ ਹੈ। ਤੇ ਮਹਾਰਾਜ ਜੀ ਪਵਿੱਤਰ ਮੰਜਾ ਸਾਹਿਬ ਅਸਥਾਨ ਦੇ ਵਿੱਚ ਚੰਡੀ ਚਰਿੱਤਰ ਦੂਸਰਾ, ਉਹਦੇ ਵਿੱਚ ਦੂਜਾ ਸ਼ਬਦ, ਜੋਗੇਸ ਭੇਸ ਧਾਰ ਕੇ ਚਲੇ ਹਥਿਆਰ ਡਾਰ ਕੇ, ਪੁਕਾਰ ਆਰਤਨ ਚਲੇ ਬਸੂਰ ਸੂਰਮਾ ਪਲੇ। ਜਦੋਂ ਦੇਵਤਿਆਂ ਤੇ ਰਾਖਸ਼ਾਂ ਦਾ ਯੁੱਧ ਹੋਇਆ ਨਾ, ਤੇ ਰਾਖਸ਼ ਜਿਹੜੇ ਉਹ ਜਿੱਤ ਗਏ ਤੇ ਦੇਵਤਿਆਂ ਨੂੰ ਭੱਜਣਾ ਪੈ ਗਿਆ। ਤੇ ਜਦੋਂ ਹੁਣ ਦੇਵਤਾ ਭੱਜ ਰਹੇ ਨੇ ਨਾ, ਉਹਦੇ ਵਿੱਚ ਬਾਣੀ 'ਚ ਆ ਰਿਹਾ, ਜੋਗੇਸ ਭੇਸ ਧਾਰ ਕੇ ਭੱਜੇ, ਭੱਜ ਗਏ ਹਥਿਆਰ ਡਾਰ ਕੇ। ਤੇ ਗਰੀਬ ਨਵਾਜ ਜੀ ਇਹਦਾ ਅਰਥ ਕਰਦੇ ਕਰਦੇ ਸੰਗਤ ਨੂੰ ਸਮਝਾ ਦਿੱਤਾ ਕਿ ਪਹਿਲਾਂ ਦੇਵਤਿਆਂ ਦੇ ਕੋਲ ਹਥਿਆਰ ਸੀਗੇ, ਸ਼ਸਤਰ ਸੀਗੇ, ਉਹਨਾਂ ਸ਼ਸਤਰ ਪਹਿਨੇ ਸੀਗੇ, ਪਰ ਹੁਣ ਉਹਨਾਂ ਦਾ ਸਮਾਂ ਬਦਲ ਗਿਆ। ਤੇ ਹੁਣ ਉਹਨਾਂ ਨੇ ਕੀ ਕੀਤਾ ਕਿ ਰਾਖਸ਼ਾਂ ਜਦੋਂ ਹਾਰ ਗਏ ਤੇ ਪਰਬਤਾਂ ਨੂੰ ਭੱਜਣਾ ਸੀਗਾ ਤੇ ਭੇਸ ਵੀ ਬਦਲ ਲਏ। ਤੇ ਕਿਹਦਾ ਭੇਸ ਧਾਰ ਲਿਆ? ਜੋਗੀਆਂ ਵਾਲਾ। ਜੋਗੀਆਂ ਦੇ ਕੋਲ ਹਥਿਆਰ ਨਹੀਂ ਹੁੰਦੇ। ਇਸ ਕਰਕੇ ਗਰੀਬ ਨਵਾਜ ਨੇ ਨਾਲ ਵਿੱਚ ਕਹਿ ਦਿੱਤਾ ਕਿ ਸਾਡੀ ਸੰਗਤ ਨੂੰ ਵੀ ਜੋਗੇਸ ਭੇਸ ਧਾਰਿਆ ਗਿਆ ਤੇ ਜੋਗੇਸ ਭੇਸ ਕਰਕੇ ਹੀ ਅਸੀਂ ਵੱਖਰੇ ਆਂ, ਤੇ ਵੱਖਰਿਆਂ ਦਾ ਵੱਖਰਾ ਗੁਰਦੁਆਰਾ ਏ, ਤੇ ਇਹ ਕਿਸੇ ਨਾਲ ਨਹੀਂ ਰਲਣਾ। ਇੰਨੇ ਬਚਨਾਂ ਨਾਲ ਹਾਜ਼ਰੀ ਕਬੂਲ ਕਰਨੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰਿਆ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।